ਦਿਓ, ਪੱਲਾ ਨਾ ਰਹਿ ਜੇ ਖਾਲੀ।
ਝੋਲੀ ਵਿੱਚ ਖੈਰ ਪਾ ਦਿਓ, ਪੱਲਾ ਨਾ ਰਹਿ ਜੇ ਖਾਲੀ।
ਝੋਲੀ ਵਿੱਚ ਖੈਰ ਪਾ ਦਿਓ, ਪੱਲਾ ਨਾ ਰਹਿ ਜੇ ਖਾਲੀ।
ਝੋਲੀ ਵਿੱਚ ਖੈਰ ਪਾ ਦਿਓ, ਪੱਲਾ ਨਾ ਰਹਿ ਜੇ ਖਾਲੀ।
ਉਹ ਭੀਖਣ ਫਕੀਰ ਦਾ
ਦਰਸ਼ਨ ਕਰਵਾ ਦਿਓ ਮੈਨੂੰ, ਪੀਰਾਂ ਦੇ ਪੀਰ ਦਾ ਦਰਸ਼ਨ ਕਰਵਾ ਦਿਓ ਮੈਨੂੰ।
ਉੱਠੀ ਉਹ ਮੰਗ ਅੰਦਰੋਂ, ਚੁੱਕੀ ਗਈ ਸੰਗ ਅੰਦਰੋਂ।
ਉੱਠੀ ਹੈ ਮੰਗ ਅੰਦਰੋਂ, ਚੁੱਕੀ ਗਈ ਸੰਗ ਅੰਦਰੋਂ।
ਓਏ ਉੱਠੀ ਉਹ ਮੰਗ ਅੰਦਰੋਂ, ਚੁੱਕੀ ਗਈ ਸੰਗ ਅੰਦਰੋਂ।
ਉੱਠੀ ਹੈ ਮੰਗ ਅੰਦਰੋਂ, ਚੁੱਕੀ ਗਈ ਸੰਗ ਅੰਦਰੋਂ।
ਮਜਬਾਂ ਦੇ ਮੁੱਕ ਗਏ ਜਿਹੜੇ, ਹੋ ਚੜਿਆ ਕੋਈ ਰੰਗ ਅੰਦਰੋਂ।
ਮਜਬਾਂ ਦੇ ਮੁੱਕੇ ਜਿਹੜੇ, ਚੜਿਆ ਕੋਈ ਰੰਗ ਅੰਦਰੋਂ।
ਓ ਮਜਬਾਂ ਦੇ ਮੁੱਕ ਗਏ ਜਿਹੜੇ, ਚੜਿਆ ਕੋਈ ਰੰਗ ਅੰਦਰੋਂ।
ਮਜਬਾਂ ਦੇ ਮੁੱਕੇ ਜਿਹੜੇ, ਚੜਿਆ ਕੋਈ ਰੰਗ ਅੰਦਰੋਂ।
ਰੱਬੀ ਤਸਵੀਰ ਦਾ
ਦਰਸ਼ਨ ਕਰਵਾ ਦਿਓ ਮੈਨੂੰ, ਪੀਰਾਂ ਦੇ ਪੀਰ ਦਾ ਦਰਸ਼ਨ ਕਰਵਾ ਦਿਓ ਮੈਨੂੰ।
ਅੱਲਾ ਦਾ ਨੂਰ ਪਿਆਰਾ, ਦਿਲ ਦਾ ਬਣ ਗਿਆ ਸਹਾਰਾ।
ਅੱਲਾ ਦਾ ਨੂਰ ਪਿਆਰਾ, ਦਿਲ ਦਾ ਬਣ ਗਿਆ ਸਹਾਰਾ।
ਅੱਲਾ ਦਾ ਨੂਰ ਪਿਆਰਾ, ਦਿਲ ਦਾ ਬਣ ਗਿਆ ਸਹਾਰਾ।
ਅੱਲਾ ਦਾ ਨੂਰ ਪਿਆਰਾ, ਦਿਲ ਦਾ ਬਣ ਗਿਆ ਸਹਾਰਾ।
ਮੈਂ ਨਾ ਝੱਲ ਸਕਾਂ ਜੁਦਾਈਆਂ, ਨੈਣਾ ਚੋਂ ਪਵੇ ਫੁਹਾਰਾ।
ਮੈਂ ਨਾ ਝੱਲ ਸਕਾਂ ਜੁਦਾਈਆਂ, ਨੈਣਾ ਚੋਂ ਪਏ ਫੁਹਾਰਾ।
ਬਿਰਹੋ ਦੇ
ਨੀਰ ਦਾ ਦਰਸ਼ਨ ਕਰਵਾ ਦਿਓ ਮੈਨੂੰ, ਪੀਰਾਂ ਦੇ ਪੀਰ ਦਾ ਦਰਸ਼ਨ ਕਰਵਾ ਦਿਓ ਮੈਨੂੰ।
ਉਹ ਮੁਖ ਨੂਰ ਵਰਸ ਹੈ, ਕਰਨਾ ਜ਼ਰੂਰ ਦਰਸ ਹੈ।
ਮੁਖ ਤੇਰੇ ਨੂਰ ਬਖਸ਼ ਹੈ, ਕਰਨਾ ਜ਼ਰੂਰ ਦਰਸ਼ ਹੈ।
ਮੁਖ ਤੇਰੇ ਨੂਰ ਵਰਸ ਹੈ, ਕਰਨਾ ਜ਼ਰੂਰ ਦਰਸ ਹੈ।
ਮੁਖ ਤੇਰੇ ਨੂਰ ਬਖਸ਼ ਹੈ, ਕਰਨਾ ਜ਼ਰੂਰ ਦਰਸ਼ ਹੈ।
ਤਿਹਾੜਾ ਤੇ ਚੌਂਕੀ ਮਾਨਵੀ ਦੀਦ ਨੂੰ ਰਹੇ ਤਰਸ ਹੈ।
ਤਿਹਾੜਾ ਤੇ ਚੌਕੀ ਮਾਨਵੀ ਦੀਦ ਨੂੰ ਰਹੇ ਤਰਸ ਹੈ।
ਹਾੜਾ ਫਕੀਰ ਦਾ ਦਰਸ਼ਨ
ਕਰਵਾ ਦਿਓ ਮੈਨੂੰ, ਪੀਰਾਂ ਦੇ ਪੀਰ ਦਾ ਦਰਸ਼ਨ ਕਰਵਾ ਦਿਓ ਮੈਨੂੰ, ਪੀਰਾਂ ਦੇ ਪੀਰ ਦਾ ਦਰਸ਼ਨ ਕਰਵਾ ਦਿਓ ਮੈਨੂੰ।
ਹੋ ਹੋ।
ਪੀਰ ਭੀਖਨ ਸ਼ਾਹ ਨੇ ਆਖਿਆ, ਮੈਨੂੰ ਦਰਸ਼ਨ ਕਰਵਾ ਦਿਓ ਦਿਓ। ਪੀਰ ਬਹਿ ਗਿਆ, ਧੂਣੀਆਂ ਤਪ ਰਹੀਆਂ ਨੇ। ਪੀਰ ਬਹਿਬਲ ਹੋ ਗਿਆ, ਉਦਾਸ ਹੋ ਗਿਆ ਗਿਆ ਕਹਿਣ ਲੱਗਾ, ਬੜੀ ਦੂਰ ਤੋਂ ਚੱਲ ਕੇ ਆਇਆ, ਜੇ ਮੈਨੂੰ ਮੇਰੇ ਖੁਦਾ ਦੇ ਦਰਸ਼ਨ ਨਾ ਹੋਏ ਤੇ ਮੈਂ ਇੱਥੇ ਹੀ ਬੈਠਾ ਰਵਾਂਗਾ। ਬਸ ਸਮਾਂ ਬਤੀਤ ਹੁੰਦਾ ਗਿਆ। ਬਹੁਤ ਸਾਰਾ ਪਿਆਰ ਪਿਆਰ ਤੁਹਾਡੇ ਸਿੱਖ ਸੰਗਤਾਂ ਵੱਲੋਂ ਵੱਲੋਂ ਬਹੁਤ ਸਾਰਾ ਸਨਮਾਨ ਭੇਜਿਆ ਗਿਆ ਹੈ ਔਰ ਤੁਹਾਡੇ ਨਗਰ ਦੇ ਮਰਹੂਮ ਢਾਡੀ ਢਾਡੀ ਜਿਨ੍ਹਾਂ ਨੇ ਲੰਮਾ ਸਮਾਂ ਸਟੇਜਾਂ ਦੇ ਗੁਰੂ ਜਸ ਸਰਵਣ ਕਰਵਾਏ ਸੰਗਤਾਂ ਨੂੰ, ਉਹਨਾਂ ਦੇ ਪਰਿਵਾਰ ਤੇ ਬੱਚਿਆਂ ਵੱਲੋਂ ਵੱਲੋਂ ਸੌ ਰੁਪਇਆ ਢਾਡੀ ਜਥੇ ਨੂੰ ਮਾਣ ਪਿਆਰ ਭੇਜਿਆ ਗਿਆ ਹੈ। ਜਸਵੰਤ ਸਿੰਘ ਜੀ ਜੋ ਤੁਹਾਡੇ ਨਗਰ ਦੇ ਸਰਦਾਰ ਗਿਆਨ ਸਿੰਘ ਹੋਣਾ ਦੇ ਪੁੱਤਰ ਸਨ ਸਨ ਬਹੁਤ ਵਧੀਆ ਢਾਡੀ ਸਨ ਸਨ ਬੜੇ ਬੜੇ ਚੰਗੇ ਢਾਡੀਆਂ ਦੇ ਨਾਲ ਉਹਨਾਂ ਨੇ ਢਾਡੀ ਵਾਰਾਂ ਗਾਇਨ ਕੀਤੀਆਂ, ਪਰ ਉਹ ਅੱਜ ਸਾਡੇ ਚੋਂ ਲੋਪ ਹੋ ਗਏ ਨੇ। ਗੁਰੂ ਸਾਹਿਬ ਜੀ ਕਿਰਪਾ ਕਰਨ, ਮੈਂ ਅਰਦਾਸ ਕਰਦਾ ਪਾਤਸ਼ਾਹ ਜੀ ਉਹਨਾਂ ਨੂੰ ਆਪਣੇ ਚਰਨਾਂ ਕਮਲਾਂ ਵਿੱਚ ਨਿਵਾਸ ਬਖਸ਼ਿਸ਼ ਕਰਿਓ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਅਤੇ ਉਦਮ ਬਖਸ਼ਿਸ਼ ਕਰਿਓ ਕਰਿਓ। ਸਤਿਗੁਰੂ ਜੀ ਰਹਿਮਤ ਕਰਨ। ਅਰਦਾਸ ਹੈ ਸਤਿਗੁਰਾਂ ਦੇ ਚਰਨਾਂ ਵਿੱਚ ਪਿਆਰ ਆਇਆ। ਸਨਮਾਨਯੋਗ ਗੁਰਦੁਆਰਾ ਸਾਹਿਬ ਦੇ ਪ੍ਰੈਜ਼ੀਡੈਂਟ ਸਾਹਿਬਾਨ ਸਰਦਾਰ।